ਲਓ ਜੀ, ਇੱਕ ਗਜ਼ਲ ਪੇਸ਼ ਆ ਤੁਹਾਡੇ ਸਾਹਮਣੇ, ਬੱਲੂ ਕਰਦਾ ਮਸਲੇ ਹੱਲ। ਸਾਡੇ ਨਵਾਂ ਸ਼ਹਿਰ ਦੇ ਲਲਿਤ ਮੋਹਨ ਪਾਠਕ ਜੀ, ਉਹਨਾਂ ਤੇ ਮੈਂ ਦੋ ਲਾਈਨਾਂ ਲਿਖੀਆਂ। ਇਰਸ਼ਾਦ ਆ ਜੀ।
ਹਾਂਜੀ।
ਹਾਂਜੀ, ਹਾਂਜੀ।
ਨਵਾਂ ਸ਼ਹਿਰ 'ਚ ਚੱਲੀ ਗੱਲ, ਬੱਲੂ ਕਰਦਾ
ਮਸਲੇ ਹੱਲ। ਵਾਹ ਵਾਹ।
ਦਫ਼ਤਰ ਬਹਿ ਕੇ ਮਸਲੇ ਸੁਣਦਾ।
ਵਾਹ ਜੀ ਵਾਹ, ਵਾਹ ਜੀ ਵਾਹ।
ਦਫ਼ਤਰ ਬਹਿ ਕੇ ਮਸਲੇ ਸੁਣਦਾ, ਇਲਾਕੇ ਲਈ ਸਕੀਮਾਂ ਬੁਣਦਾ।
ਵਾਹ ਜੀ ਵਾਹ, ਵਾਹ ਜੀ ਵਾਹ।
ਕਿਆ ਬਾਤ ਹੈ।
ਕੰਮ ਕਰਨੇ ਨੂੰ ਲਾਉਂਦਾ ਨਾ ਪੱਲ, ਬੱਲੂ ਕਰਦਾ
ਮਸਲੇ ਹੱਲ।
ਵਾਹ ਜੀ ਵਾਹ, thank you ਜੀ।
ਵਾਹ ਜੀ ਵਾਹ, ਕਿਆ ਬਾਤ ਹੈ।
ਅਗਲਾ ਸ਼ੇਰ ਹੈ ਜੀ, ਮਿਲਣ ਜਾਓ ਚਾਹ ਪਾਣੀ ਪਿਲਾਵੇ।
ਵਾਹ ਜੀ ਵਾਹ, ਕਿਆ ਬਾਤ ਹੈ ਸਰ।
ਮਿਲਣ ਜਾਓ ਚਾਹ ਪਾਣੀ ਪਿਲਾਵੇ, ਸਭਨਾਂ ਦੀ ਸੁਣੇ, ਮੱਥੇ ਵੱਟ ਨਾ ਪਾਵੇ।
ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਮਨ ਵਿੱਚ ਨਾ ਕਦੇ ਰੱਖਦਾ ਛਲ,
ਬੱਲੂ ਕਰਦਾ ਮਸਲੇ ਹੱਲ। ਵਾਹ ਵਾਹ।
ਸ਼ੁਕਰੀਆ ਜੀ, ਸ਼ੁਕਰੀਆ ਜੀ। ਅਗਲਾ ਸ਼ੇਰ ਹੈ, ਸਭ ਨੂੰ ਹੈ ਉਸ ਤੇ ਬੜਾ ਮਲਾਲ।
ਅੱਛਾ ਜੀ।
ਸਾਰਿਆਂ ਨੂੰ ਹੈ ਉਸ ਤੇ ਬੜਾ ਮਲਾਲ, ਦੁੱਖ 'ਚ ਖੜਦਾ ਹਰ ਇੱਕ ਨਾਲ।
ਮਲਾਲ। ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਲਾਵੇ ਨਾ ਲਾਰਾ, ਨਾ ਕਰੇ ਅੱਜ ਕੱਲ੍ਹ,
ਬੱਲੂ ਕਰਦਾ ਮਸਲੇ ਹੱਲ।
Thank you ਕਾਟਲ ਸਾਹਿਬ।
ਵਾਹ ਜੀ ਵਾਹ, ਵਾਹ ਜੀ।
ਆਖਰੀ ਸ਼ੇਰ ਹੈ, ਪੰਜਾਬ ਸਰਕਾਰ ਵੀ ਕਰਦੀ ਮਾਣ।
ਅੱਛਾ ਜੀ।
ਸਰਕਾਰੇ ਦੁਆਰੇ ਵੀ ਹੁੰਦਾ ਮਾਣ।
ਅੱਛਾ ਜੀ।
ਨਿਮਰਤਾ ਬੜੀ ਪਰ ਉੱਚੀ ਪਛਾਣ।
ਕਿਆ ਬਾਤ ਹੈ, ਕਿਆ ਬਾਤ ਹੈ।
ਪ੍ਰਤੀ ਦਿਨ ਰਿਹਾ ਬੱਲੂ ਫੁੱਲ ਫਲ, ਬੱਲੂ ਕਰਦਾ
ਮਸਲੇ ਹੱਲ।
ਨਵਾਂ ਸ਼ਹਿਰ 'ਚ ਚੱਲੀ ਗੱਲ,
ਬੱਲੂ ਸਾਹਿਬ ਜੀ ਕਰਦੇ ਨੇ ਮਸਲੇ ਹੱਲ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਇਹ ਨਿਮਾਣੇ ਜਿਹੇ ਨੇ ਦੋ ਲਾਈਨਾਂ ਲਿਖੀਆਂ ਸੀ ਜੀ।
ਬਹੁਤ ਵਧੀਆ ਸਰ ਜੀ, ਬਹੁਤ ਵਧੀਆ।
ਮੈਂ ਇੱਕ ਦਿਨ ਮਿਲਣ ਗਿਆ ਸੀਗਾ ਬੱਲੂ ਸਾਹਿਬ ਨੂੰ ਪ੍ਰਿੰਸੀਪਲ ਸਾਹਿਬ ਦੇ ਨਾਲ, ਤਾਂ ਉਹਨਾਂ ਨੇ ਸਾਨੂੰ ਚਾਹ ਪਾਣੀ ਪਿਲਾਇਆ, ਤਾਂ ਦੋ ਲਾਈਨਾਂ ਮੈਨੂੰ ਯਾਦ ਆਈਆਂ ਤਾਂ ਮੈਂ ਇਹ ਲਿਖ ਬਹੁਤ ਬਹੁਤ ਧੰਨਵਾਦ ਜੀ, thank you.
ਕਿਆ ਬਾਤ ਹੈ ਸਰ। Thank you.